ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ। ਸੋ ਇਹ ਬੇਨਤੀ ਗਊਸ਼ਾਲਾ ਬਾਘਾ ਪੁਰਾਣਾ ਸੰਤ ਮਹੇਸ਼ ਮੁਨੀ ਬਾਬਾ ਜੀ ਬੋਰੇ ਵਾਲੇ, ਸੋ ਇੱਥੋਂ ਦੇ ਪ੍ਰਬੰਧਕ ਜੋ ਸੇਵਾਦਾਰ ਨੇ ਸਮੁੱਚੇ, ਉਹਨਾਂ ਵੱਲੋਂ ਸਾਰਿਆਂ ਵੱਲੋਂ ਬੇਨਤੀ ਹੈ। ਆਪਾਂ ਹਰ ਸਾਲ ਗਊਸ਼ਾਲਾ ਬਾਘਾ ਪੁਰਾਣਾ ਜੋ ਜੈ ਸਿੰਘ ਵਾਲੇ ਰਾਹ ਤੇ ਹੈ, ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਉਂਦੇ ਹਾਂ ਸਮੂਹ ਸੰਗਤਾਂ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ 2 ਸਤੰਬਰ ਨੂੰ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਦੀ ਕੋਤਰੀ ਆਰੰਭ ਕਰਦੇ ਹਾਂ। ਸੋ ਸਾਡੇ ਬਾਬਾ ਪ੍ਰਦੀਪ ਸਿੰਘ ਜੀ ਦੀਪੀ ਬੱਧਨੀ ਕਲਾਂ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ ਵੀ ਸੰਗਤਾਂ ਨੂੰ ਤੁਸੀਂ ਜ਼ਰੂਰ ਦੱਸਣਾ ਵੀ ਇਹ ਜਿਹੜੀ ਲੜੀ ਆਪਣੀ ਗਊਸ਼ਾਲਾ ਵਾਲੀ, ਇਹ 10 ਸਤੰਬਰ ਦਿਨ ਬੁੱਧਵਾਰ ਨੂੰ ਆਰੰਭ ਹੋ ਜਾਵੇਗੀ। ਅਗਸਤ ਮਹੀਨਾ ਚੱਲਦਾ, ਅਗਲਾ ਸਤੰਬਰ ਦਾ ਮਹੀਨਾ ਆ ਰਿਹਾ ਹੈ। ਸਤੰਬਰ ਦੇ 10 ਤਰੀਕ ਨੂੰ ਦਿਨ ਬੁੱਧਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਅਕਤੂਬਰ ਦੀ 2 ਤਰੀਕ ਨੂੰ ਦਿਨ ਵੀਰਵਾਰ ਨੂੰ ਭੋਗ ਪਾਏ ਜਾਣਗੇ। ਸਤੰਬਰ ਦੀ 10 ਸਤੰਬਰ ਨੂੰ ਦਿਨ ਬੁੱਧਵਾਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਅੱਗੇ ਅਕਤੂਬਰ 2 ਤਰੀਕ ਅਕਤੂਬਰ ਨੂੰ ਦਿਨ ਵੀਰਵਾਰ ਨੂੰ ਭੋਗ ਪਾਏ ਜਾਣਗੇ। ਸੋ ਇਹ ਬਾਬਾ ਜੀ ਵੱਲੋਂ ਬੇਨਤੀ ਹੈ। ਸੋ ਗਊਸ਼ਾਲਾ ਦੇ ਜਿੰਨੇ ਪ੍ਰਬੰਧਕ ਨੇ, ਸਾਡੇ ਗਿਆਨੀ ਜੀ, ਸਾਡੇ ਬਾਈ ਜੀ ਗਗਨਾ ਜੀ, ਹੋਰ ਸਾਰੇ ਬਾਬਾ ਜੀ ਜਿੰਨੇ ਵੀ ਖੜੇ ਨੇ, ਇਹਨਾਂ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਭਾਈ, ਆਪਾਂ ਜਿਹੜਾ ਇਹ ਸਮਾਗਮ ਜਿਹੜਾ ਗਊਸ਼ਾਲਾ ਦਾ ਇਹ 10 ਸਤੰਬਰ ਨੂੰ ਕਰਨ ਜਾ ਰਹੇ ਹਾਂ ਆਪਾਂ। ਇਸੇ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ। ਤੇ ਇੱਕ ਜਿਹੜੇ ਆਪਾਂ ਸ਼੍ਰੀ ਅਖੰਡ ਪਾਠ ਸਾਹਿਬ ਲਿਖਵਾਉਂਦੇ ਆ, ਉਹ ਤੁਸੀਂ ਦੋ ਨੰਬਰ ਤੁਹਾਨੂੰ ਬੋਲਦੇ ਆ, ਉਹਨਾਂ ਤੇ ਤੁਸੀਂ ਜ਼ਰੂਰ ਸੰਪਰਕ ਕਰਿਓ। ਸਾਡੇ ਗਿਆਨੀ ਜੀ ਦਾ ਨੰਬਰ ਹੈ, ਗਿਆਨੀ ਜੀ ਨੰਬਰ ਬੋਲ ਦਿਓ ਜੀ।
98551 61851, 98551 74475।
ਇਹ ਦੋ ਨੰਬਰ ਹੈ ਜੀ ਸਾਡੇ, ਇੱਕ ਗਿਆਨੀ ਜੀ ਦਾ, ਇੱਕ ਸੈਕਟਰੀ ਸਾਹਿਬ ਦਾ। ਜੋ ਇਹ ਪੋਸਟ ਤੇ ਜਦੋਂ ਅਸੀਂ ਪਾਵਾਂਗੇ ਉੱਪਰ ਬਕਾਇਦਾ ਨੰਬਰ ਦੋਵੇਂ ਲਿਖ ਦਿਆਂਗੇ, ਤੁਸੀਂ ਉਹ ਨੰਬਰ ਲਾ ਕੇ ਇਹਨਾਂ ਨਾਲ ਜ਼ਰੂਰ ਸੰਪਰਕ ਕਰਿਓ। ਇਹ ਆਪਾਂ ਜਿਹੜਾ ਸਮਾਗਮ ਬੜੀ ਸ਼ਰਧਾ ਭਾਵਨਾ ਦੇ ਨਾਲ ਬਾਘੇ ਪੁਰਾਣੇ ਦੀ ਸੰਗਤ, ਬਾਕੀ ਇਲਾਕਾ ਨਿਵਾਸੀ, ਦੇਸਾਂ ਪ੍ਰਦੇਸਾਂ ਦੀਆਂ ਸਾਰੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਇੱਥੇ ਆਪਾਂ ਸਮਾਗਮ ਕਰਵਾਉਂਦੇ ਹਾਂ ਹਰ ਸਾਲ। ਸੋ ਇਸੇ ਕਰਕੇ ਬੇਨਤੀ ਕੀਤੀ ਆਪਾਂ, ਇਹ ਜਿਹੜਾ ਸਮਾਗਮ ਆਪਾਂ 10 ਸਤੰਬਰ ਨੂੰ ਕਰਵਾਉਣ ਜਾ ਰਹੇ ਹਾਂ, 10 ਸਤੰਬਰ ਤੇ ਦਿਨ ਬੁੱਧਵਾਰ ਨੂੰ ਉਹਦੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਭਾਈ। ਇਹ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਖਾਸ ਕਰਕੇ ਬੇਨਤੀ ਜ਼ਰੂਰ ਤੁਸੀਂ ਸਰਵਣ ਕਰਿਓ। ਤੇ ਬਾਕੀ ਜੇ ਤੁਸੀਂ ਕੁਝ ਪੁੱਛਣਾ ਹੈ, ਉਹ ਸਾਡੇ ਗਿਆਨੀ ਜੀ ਨਾਲ ਫੋਨ ਤੇ, ਸਾਡੇ ਸੈਕਟਰੀ ਜੱਸਾ ਸਿੰਘ, ਉਹਨਾਂ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਕਾਲ ਲਾ ਕੇ। ਉਹ ਨੰਬਰ ਅਸੀਂ ਉੱਪਰ ਲਿਖ ਦਿੰਦੇ ਹਾਂ ਜੀ। ਸਾਰਿਆਂ ਨੂੰ ਬੇਨਤੀ ਹੈ। ਸੋ ਇਹ ਸੰਤ ਮਹੇਸ਼ ਮੁਨੀ ਬਾਬਾ ਜੀ ਬੋਰੇ ਵਾਲੇ, ਉਹਨਾਂ ਵੱਲੋਂ ਤੇ ਇੱਥੋਂ ਦੀ ਗਊਸ਼ਾਲਾ ਦੇ ਪ੍ਰਬੰਧਕ ਸੇਵਾਦਾਰਾਂ ਵੱਲੋਂ ਸਾਰਿਆਂ ਨੂੰ ਬੇਨਤੀ ਪ੍ਰਵਾਨ ਕਰਨੀ ਸਾਰਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।